ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਮੈਨੂੰ ਉਮੀਦ ਹੈ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਅਰਦਾਸ ਪਾਠ ਦੇ ਪ੍ਰਾਰਥਨਾ ਪਾਠ ਦੇ, ਜੋ ਕਿ ਡਾਕਟਰ ਬਲਬੀਰ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ, ਉਸ ਦੇ ਵੱਡੇ ਉੱਤਰ ਵਾਲੇ ਪ੍ਰਸ਼ਨ ਕਰਨ ਲੱਗੇ ਹਾਂ, ਜਿਨ੍ਹਾਂ ਦੇ ਉੱਤਰ ਪੈਂਤੀ ਤੋਂ ਚਾਲੀ ਸ਼ਬਦਾਂ ਦੇ ਵਿੱਚ ਹਨ। ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ? ਪਹਿਲਾ ਪ੍ਰਸ਼ਨ ਹੈ ਸਾਡਾ। ਸਿੱਖ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ। ਕੋਈ ਮੌਕਾ ਅਜਿਹਾ ਨਹੀਂ ਹੁੰਦਾ ਸਿੱਖਾਂ ਦੇ ਲਈ ਜੋ ਕਿ ਬਿਨਾਂ ਅਰਦਾਸ ਦੇ ਹੋਵੇ। ਔਖੀ ਘੜੀ, ਮੁਸ਼ਕਿਲ ਦੇ ਸਮੇਂ ਅਰਦਾਸ ਕੀਤੀ ਜਾਂਦੀ ਹੈ। ਸਿੱਖ ਧਰਮ ਵਿੱਚ ਹਰ ਸੰਸਾਰਿਕ ਮੌਕੇ ਜਿਵੇਂ ਜਨਮ, ਵਿਆਹ, ਮਰਨ ਆਦਿ ਤੇ ਅਰਦਾਸ ਕੀਤੀ ਜਾਂਦੀ ਹੈ, ਤਾਂ ਜੋ ਕਾਰਜ ਜੋ ਹੈ ਆਸਾਨੀ ਨਾਲ ਪੂਰਨ ਚੜ੍ਹ ਸਕੇ, ਪੂਰਾ ਹੋ ਸਕੇ, ਨੇਪਰੇ ਚੜ੍ਹ ਸਕੇ, ਖੁਸ਼ੀਆਂ ਵੱਧਦੀਆਂ ਰਹਿਣ, ਭਾਣਾ ਮੰਨਣ ਦੀ ਸਮਰੱਥਾ ਮਿਲੇ, ਜਿੱਤ ਹਾਸਿਲ ਹੋਵੇ, ਕੁੱਲ ਮਿਲਾ ਕੇ ਪਰਮੇਸ਼ਵਰ ਨੂੰ ਹਮੇਸ਼ਾ ਆਪਣੇ ਅੰਗ ਸੰਗ ਮਹਿਸੂਸ ਕੀਤਾ ਜਾ ਸਕੇ। ਹਮੇਸ਼ਾ ਪਰਮਾਤਮਾ ਨੂੰ ਆਪਣੇ ਅੰਗ ਸੰਗ ਅਸੀਂ ਮਹਿਸੂਸ ਕਰ ਸਕੀਏ, ਤਾਂ ਹੀ ਅਸੀਂ ਅਰਦਾਸ ਕਰਦੇ ਹਾਂ। ਪ੍ਰਸ਼ਨ ਦੋ, ਪ੍ਰਸਿੱਧ ਲੇਖਕ ਆਸਕਰ ਵਾਈਲਡ ਦੇ ਅਰਦਾਸ ਬਾਰੇ ਕੀ ਵਿਚਾਰ ਹਨ? ਵਾਈਲਡ ਅਨੁਸਾਰ ਆਸਕਰ ਵਾਈਲਡ ਅਨੁਸਾਰ ਮਨੁੱਖ ਦੀ ਅਰਦਾਸ ਦਾ ਉੱਤਰ ਮਿਲਣਾ ਹੀ ਨਹੀਂ ਚਾਹੀਦਾ, ਕਿਉਂਕਿ ਅਰਦਾਸ ਦਾ ਉੱਤਰ ਮਿਲਣ ਤੇ ਉਹ ਅਰਦਾਸ ਨਾ ਰਹਿ ਕੇ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦੀ ਹੈ। ਪ੍ਰਸ਼ਨ ਤਿੰਨ, ਸਿੱਖ ਧਰਮ ਵਿੱਚ ਅਰਦਾਸ ਦੀ ਕੀ ਮਹੱਤਤਾ ਹੈ? ਸਿੱਖ ਧਰਮ ਵਿੱਚ ਅਰਦਾਸ ਚੜ੍ਹਦੀ ਕਲਾ ਦਾ ਸਾਧਨ ਹੈ। ਅਰਦਾਸ ਦਾ ਆਰੰਭ ਤਾਂ ਨਿੱਜੀ ਯਾਚਨਾ ਤੋਂ ਹੁੰਦਾ ਹੈ ਅਤੇ ਇਸ ਦਾ ਅੰਤ ਸਰਬੱਤ ਦੇ ਭਲੇ ਨਾਲ ਹੁੰਦਾ ਹੈ। ਸਰਬੱਤ ਦੇ ਭਲੇ ਤੋਂ ਭਾਵ ਆਉਂਦਿਆਂ ਹੀ ਮਨੁੱਖ ਦੇ ਮਨ ਦੇ ਸਾਰੇ ਨੁਕਸ ਦੂਰ ਹੋ ਜਾਂਦੇ ਜਦੋਂ ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਇਸੇ ਦਾ ਨਾਂ ਚੜ੍ਹਦੀ ਕਲਾ ਹੈ। ਸਿੱਖ ਅਰਦਾਸ ਰਾਹੀਂ ਇਸ ਅਵਸਥਾ ਦੀ ਪੂਰਨਤਾ ਇੱਕ ਮਹੱਤਵਪੂਰਨ ਘਟਨਾ ਹੈ। ਪ੍ਰਸ਼ਨ ਨੰਬਰ ਚਾਰ, ਪ੍ਰਾਰਥਨਾ ਕਰਨ ਨਾਲ ਕੈਦੀ ਦੇ ਵਿਹਾਰ ਵਿੱਚ ਕਿਹੋ ਜਿਹੀ ਤਬਦੀਲੀ ਆਈ? ਪਰਮਾਤਮਾ ਅੱਗੇ ਅਰਦਾਸ ਕਰਨ ਦੇ ਨਾਲ ਉਸ ਦੀ ਵਰਤ ਵਰਤਾਰੇ ਵਿੱਚ ਤਬਦੀਲੀ ਆ ਗਈ। ਉਹ ਆਪਣੇ ਆਪ ਨੂੰ ਆਨੰਦਿਤ ਮਹਿਸੂਸ ਕਰਨ ਲੱਗ ਪਿਆ। ਉਸ ਦਾ ਪਰਮਾਤਮਾ ਤੇ ਭਰੋਸਾ ਬਣ ਗਿਆ ਤੇ ਉਸ ਦੀ ਦਇਆ ਤੇ ਕੋਈ ਸ਼ੱਕ ਨਾ ਰਿਹਾ। ਉਸ ਦਾ ਮਨ ਸ਼ਾਂਤ ਹੋ ਗਿਆ ਤੇ ਉਹ ਮਿੱਠਾ ਬੋਲਣ ਲੱਗ ਪਿਆ ਅਤੇ ਹਰ ਕਿਸੇ ਨਾਲ ਨਿਮਰਤਾ ਨਾਲ ਪੇਸ਼ ਆਉਣ ਲੱਗ ਪਿਆ। ਅਗਲਾ ਪ੍ਰਸ਼ਨ, ਕੈਦੀ ਨੇ ਆਪਣੀ ਰਿਹਾਇਸ਼ ਰਿਹਾਈ ਸਮੇਂ ਮਹਾਰਾਜਾ ਰਣਜੀਤ ਸਿੰਘ ਨੂੰ ਕੀ ਕਿਹਾ? ਉਸਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਉਹ ਉਹਨਾਂ ਦੀ ਕਿਰਪਾ ਨਾਲ ਹੀ ਧਾੜਵੀ ਤੋਂ ਸਰਦਾਰ ਬਣਿਆ। ਉਹਨਾਂ ਦੀ ਕੈਦ ਵਿੱਚ ਰਹਿ ਕੇ ਉਹ ਉਸ ਪਰਮਾਤਮਾ ਦੇ ਪਿਆਰ ਨੂੰ ਜਾਣ ਸਕਿਆ। ਉਹ ਸੱਚੀ ਖੁਸ਼ੀ ਮਹਿਸੂਸ ਕਰ ਰਿਹਾ ਹੈ, ਉਸੇ ਦਾ ਉਸੇ ਦੇ ਪ੍ਰੇਮ ਵਿੱਚ ਮਗਨ ਹੈ। ਉਸ ਦੀ ਦਇਆ ਦੇ ਨਾਲ ਹੀ ਉਸ ਨੂੰ ਆਪਣੀ ਕੈਦ ਤੋਂ ਮੁਕਤੀ ਮਿਲੀ। ਹੁਣ ਉਹੀ ਪਰਮਾਤਮਾ ਉਸ ਨੂੰ ਇਸ ਭਵਜਲ ਤੋਂ ਛੁਟਕਾਰਾ ਬਖਸ਼ੇਗਾ। ਵਿਦਿਆਰਥੀਓ, ਤੁਸੀਂ ਇਹਨਾਂ ਪ੍ਰਸ਼ਨਾਂ ਦੇ ਉੱਤਰ ਵਧੀਆ ਲਿਖਾਈ ਵਿੱਚ ਆਪਣੀ ਕਾਪੀ ਤੇ ਲਿਖਣੇ ਹਨ ਤੇ ਇਹਨਾਂ ਨੂੰ ਯਾਦ ਵੀ ਕਰਨਾ ਹੈ। ਧੰਨਵਾਦ।